ਇਹ ਭੇਜੀ ਸੀ ਜੀ ਦਿੱਲੀ ਵਾਲਿਆਂ ਨੇ ਬੋਤਲ ਨੀਸ਼ੂ, ਹਰੇਕ ਬੋਤਲ ਤੇ ਲਿਖਿਆ ਹੋਇਆ ਨੀਸ਼ੂ। ਤੇ ਇੱਧਰ ਜੇ ਗੱਲਬਾਤ ਕਰੀਏ, ਚਾਹ ਆ ਗਈ ਤੇ ਆਪਣਾ ਦੁੱਧ ਆ ਗਿਆ ਜੀ। ਡੇਲੀ 1 ਲੀਟਰ ਪਾਣੀ ਪੀਣਾ ਚਾਹੀਦਾ ਹੈ ਤੇ ਠੰਡੀ ਠੰਡੀ ਬੋਤਲ ਇਹ ਰਿਹਾ ਕਰੇਗੀ। ਇਹ 'ਚੋਂ 1 ਲੀਟਰ ਪਾਣੀ ਡੇਲੀ ਸਵੇਰੇ ਉੱਠਦੇ ਸਾਰ ਹੀ ਪੀਓ। ਤੇ ਅਸੀਂ ਪਾਣੀ ਪੀ ਲਿਆ ਜੀ 1 ਲੀਟਰ। ਨਾਲੇ ਖਜੂਰਾਂ ਵੀ ਜ਼ਰੂਰ ਖਾਇਆ ਕਰੋ ਦੱਬ ਕੇ ਜੀ, ਇਹ ਸਿਹਤ ਵਾਸਤੇ ਬਹੁਤ ਬੈਨੀਫੀਸ਼ੀਅਲ ਨੇ, ਹੈਲਥ ਵਾਸਤੇ ਬਹੁਤ ਬੈਨੀਫਿਟ ਕਰਦੀਆਂ ਤੇ ਇਨਸਟੈਂਟ ਐਨਰਜੀ ਦਿੰਦੀਆਂ ਨੇ। ਇਹ ਹੈ ਜੀ ਕੀਮੀਆ ਗੋਲਡ ਇਰਾਨੀ ਖਜੂਰ ਜੀ, ਗੋਲਡ 24 ਕੈਰਟ ਗੋਲਡ, ਸੋਨਾ ਹੀ ਸੋਨਾ ਜੀ ਇਹਦੇ 'ਚ। ਪਤਾ ਨਹੀਂ ਸਾਨੂੰ ਸਸਤਾ ਕਿਉਂ ਮਿਲ ਗਿਆ ਡੱਬਾ ਇਹ। ਆਪਣੇ ਇੱਧਰ ਬਰਸਾਤ ਪੈ ਰਹੀ ਹੈ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਤੇ ਅਸੀਂ ਆਰਡਰ ਕਰਿਆ ਹੋਇਆ ਸੀ ਸਮਾਨ ਇੰਸਟਾਮਾਰਟ ਤੋਂ ਤੇ ਵੱਧ ਤੋਂ ਵੱਧ 3 ਮਿੰਟ ਦੇ ਵਿੱਚ ਵਿੱਚ ਸਮਾਨ ਆ ਗਿਆ। Very fast delivery. Power bank ਤੇ ਕੇਬਲ ਮੰਗਾਈ, ਜਿਹੜੀ ਕਿ ਲੋੜੀਂਦਾ ਚੀਜ਼ ਹੈ ਜੀ ਆਪਣੀ। ਲੈਨੇ ਆ ਜੀ ਬਾਈ ਜੀ ਤੋਂ। इंस्टामार्ट से आए सर?
जी जी।
दे दीजिए। ਲੇਡੀਜ਼ ਮੋਟਰਸਾਈਕਲ ਚਲਾਉਂਦੇ ਹੋਏ।
भैया, कोई कॉल आपको कर रहा हूँ।
ना जी ना।
कॉल आपको कर रहा हूँ तो आप बता दीजिए कि ऑर्डर मिल गया।
कॉल आपका ही आया है जी।
हाँ, मेरा ही आया है, पर एक बार कॉल करनी पड़ती है ना इसीलिए कंफर्मेशन के लिए।
ਅੱਛਾ।
पेमेंट हो गई, खाली कोड ना मांगना, कोड।
ਕੋਡ? ਇਹਦੇ ਬਿਨਾ ਤਾਂ ਸਫ਼ਰ ਵੀ ਨਹੀਂ ਹੋ ਸਕਦਾ, ਨਾ ਹੀ ਵਲੋਗਿੰਗ ਹੋ ਸਕਦੀ ਹੈ। ਆਲ ਇੰਡੀਆ ਜਰਨੀ ਬਿਲਕੁਲ ਵੀ ਨਹੀਂ ਕਰ ਸਕਦੇ। ਤੇ ਆਲ ਇੰਡੀਆ ਜਰਨੀ ਦੇ ਇੱਕ ਹੋਰ ਫਰੈਸ਼ ਐਪੀਸੋਡ ਤੇ ਫਰੈਸ਼ ਵਲੋਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਕਾਨਪੁਰ ਤੋਂ ਹੀ ਗੁਰਦੁਆਰਾ ਸ਼੍ਰੀ ਰਾਮਗੜੀਆ ਸਾਹਿਬ ਤੇ ਗੇਟ ਬੰਦ ਕਰਤਾ ਜੀ। ਇੱਧਰ ਆਪਣੇ ਬੰਦੇ ਬੈਠੇ ਹੋਏ ਨੇ ਅੰਦਰਲੇ ਪਾਸੇ, ਚੈੱਕਅਪ ਕਰਦੇ ਹਾਂ ਕੀ ਮਾਹੌਲ ਚਾਲ ਹੈ ਇਹਨਾਂ ਪ੍ਰੋਡਕਟਾਂ ਦਾ ਜੀ। ਇੱਕ ਤਾਂ ਬੋਇਆ ਦਾ ਮਾਈਕ ਹੁੰਦਾ ਜੀ, ਉਹਦੀ ਤਾਰ ਵਾਹਵਾ ਲੰਬੀ ਹੁੰਦੀ ਹੈਗੀ ਜੀ। ਇੱਕ ਆਹ ਦੇਖੋ ਜੀ ਇਹਦੀ ਤਾਰ, ਮੈਂ ਕਹਿੰਦਾ ਬਠਿੰਡੇ ਚੱਕ ਰਾਮ ਸਿੰਘ ਵਾਲਾ ਬਿੱਟੂ ਦੇ ਪਿੰਡ ਤੋਂ ਜੀ, ਮੈਂ ਕਹਿੰਦਾ ਲੁਧਿਆਣੇ ਤੱਕ ਜਾਊ ਤਾਰ ਇਹ, ਕਿ ਨਹੀਂ? ਵਾਹ ਜੀ ਵਾਹ। ਤੇ ਕੰਪਨੀ ਕਿਹੜੀ ਹੈ ਜੀ ਇਹ? ਵਿਓਨਾ, ਕਰਾਫਟਡ ਟੂ ਬੀ ਅਨਸਟੋਪੇਬਲ। ਤੇ ਹਲੇ ਇੰਨਾ ਕੁ ਜਿਹਾ ਬਜਟ ਸੀਗਾ ਤੇ ਇਹ ਮੰਗਾ ਲਈ। ਥੋੜੇ ਟਾਈਮ ਤੱਕ ਐਪਲ ਓਰੀਜਨਲ ਮੰਗਾ ਲਾਂਗੇ ਜੀ। ਤੇ ਬੋਟ ਦਾ ਪਾਵਰ ਬੈਂਕ 20,000 mAh energy ਸ਼ਰੂਮ PV 400 Pro, ਬਾਹਲੀ ਜ਼ਰੂਰਤ ਸੀ ਇਹਦੀ ਤੇ ਅੱਜ ਖਰਚਾ ਹੋ ਗਿਆ ਜੀ।
ਹਲਕਾ ਹੈ ਪਾਵਰ ਬੈਂਕ, 20,000 mAh ਦਾ। ਬੋਟ ਨੇ ਵਧੀਆ ਚੀਜ਼ ਕੱਢੀ ਹੈ PB400। Use ਕਰਕੇ 10-12 ਦਿਨ ਬਾਅਦ ਦਵਾਂਗੇ ਇਹਦਾ ਵਧੀਆ ਜਿਹਾ ਆਪਾਂ ਰਿਵਿਊ, ਕੀ ਗੱਲਬਾਤ ਹੈ ਜੀ। ਜਿਹੜੇ ਆਪਣੇ ਸਰਬਜੀਤ ਭਾਜੀ ਸੀਗੇ, ਇਹ ਉਹਨਾਂ ਦਾ ਘਰ ਹੈ ਜੀ ਤੇ ਕਾਫੀ ਸੋਹਣਾ ਘਰ ਬਣਿਆ ਹੋਇਆ ਹੈ। ਤੇ ਇੱਧਰ ਆਪਣਾ ਸ਼ਰੀਫਾ ਕਹਿੰਦੇ ਨੇ ਜੀ, ਇਹ ਉਹਦਾ ਪੇੜ ਹੈ ਜੀ। ਆਹ ਫਲ ਲੱਗਿਆ ਹੋਇਆ। ਕੁਛ ਕੁ ਟਾਈਮ ਤੱਕ ਹੋਰ ਜਿਹੜੇ ਨੇ ਇਹ ਵੱਧ ਫੁੱਲ ਜਾਣਗੇ ਤੇ ਫਿਰ ਅਸੀਂ ਆਵਾਂਗੇ ਦੁਬਾਰਾ ਇੱਥੇ ਸਪੈਸ਼ਲ ਖਾਣ ਵਾਸਤੇ। ਤੇ ਇੱਧਰ ਆਪਣਾ ਬਿੱਟੂ, 2 ਦਿਨ ਹੋ ਗਏ, 2-3 ਦਿਨ ਵੀਡੀਓ ਚ ਆਇਆ ਨਹੀਂ। Hi hello.
Sat Sri ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਆਹ ਬੈਗ ਜੀ ਦਿੱਲੀ ਵਾਲੀਆਂ ਜਿਹੜੀਆਂ ਸੰਗਤਾਂ ਨੇ ਦਿੱਤੇ, ਤੇ ਬਾਈ ਬੜਾ ਸਮਾਨ ਆ ਗਿਆ ਆਪਣਾ।
ਬੈਨੀਫੀਸ਼ੀਅਲ ਚੀਜ਼ ਹੈਗੀ।
ਇਹ ਨਾ ਲੋਅਰ ਚ ਜੇਬਾਂ ਭਰੀਆਂ ਰਹਿੰਦੀਆਂ ਸੀ, ਇੱਧਰ ਪਾਵਰ ਬੈਂਕ, ਰੀਡਾਂ ਰੂਡਾਂ ਦੀਆਂ ਹੋਰ ਲੱਲਾ ਭੱਬਾ ਹਨਾ, ਤੇ ਉਹ ਲੋਅਰ ਹੀ ਥੱਲੇ ਡਿੱਗਦੀ ਰਹਿੰਦੀ ਸੀ ਭਾਰ ਨਾਲ। ਤੇ ਹੁਣ ਇਹ 'ਚ ਵਧੀਆ ਹੋ ਗਿਆ, ਸਾਰਾ ਸਮਾਨ ਇਹਦੇ 'ਚ ਪੈ ਗਿਆ।
ਵਾਹ ਜੀ।
ਤੇ ਬਣੇ ਰਹੋ ਅੱਜ ਦੇ ਫਿਰ ਵਲੌਗ ਨਾਲ ਨਿਸ਼ੂ ਨਾਲ, ਤੇ ਦਿਖਾਉਣੇ ਅੱਜ ਦਾ ਨਵਾਂ
ਵਾਹ ਜੀ। ਇੱਧਰ ਹੋਰ ਲੱਗੇ ਹੋਏ ਨੇ, ਇਹਨੂੰ ਅਸ਼ੋਕ ਦਾ ਪੇੜ ਕਹਿੰਦੇ ਨੇ, ਪਤਾ ਬਿੱਟੂ?
ਹਾਂਜੀ।
ਅਸ਼ੋਕ ਵ੍ਰਿਕਸ਼। ਤੇ ਇਹ ਘਰ ਹੈ ਜੀ। ਪਹਿਲੇ ਮੈਂ ਇਹ ਪੇੜਾਂ ਨੂੰ ਨਾ ਨਾਰੀਅਲ ਦਾ ਪੇੜ ਸਮਝਦਾ ਹੁੰਦਾ ਸੀ, ਤੇ ਇਹਨਾਂ ਨੂੰ ਪਤਾ ਕਾਹਦਾ ਪੇੜ ਕਹਿੰਦੇ ਨੇ? ਕਾਹਦਾ?
ਇਹ ਉਹ ਹੈਗਾ ਬੋਤਲ balm.
Palm tree.
Palm tree.
ਵਾਹ ਜੀ ਵਾਹ, ਕਾਫੀ ਖੁੱਲ੍ਹਾ ਜਿਹਾ ਏਰੀਆ ਤੇ ਹਰੇਕ ਦੀ ਤਾਂਘ ਹੁੰਦੀ ਹੈ ਖੁੱਲ੍ਹੇ ਏਰੀਆ 'ਚ ਘਰ ਪਾਉਣ ਦੀ। ਤੇ ਇੰਨਾ ਸੋਹਣਾ ਮਹਿਲ ਆਪਣੇ ਸਰਬਜੀਤ ਬਾਈ ਦਾ, ਤੇ ਬਰਸਾਤ ਪੂਰੀ ਟਿੱਚ ਦੂਣੀ ਠਾਂ ਪਈ ਜਾਂਦੀ ਹੈ ਜੀ। ਸਾਰਾ ਕੁਝ ਸਾਨੂੰ ਦੱਸਣਗੇ ਪੇੜਾਂ ਬਾਰੇ ਸਾਡੇ ਸਰਬਜੀਤ ਭਾਜੀ। ਤੇ ਆਹ ਜਾਮਣਾਂ ਦਾ ਲੱਗਾ ਹੋਇਆ, ਇਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਸੀ ਜੀ। ਤੇ ਉਹ ਨਿੰਬੂ ਦਾ, ਉਹ ਵੀ ਪਤਾ ਲੱਗ ਗਿਆ ਸੀਗਾ। ਤੇ ਹੋਰ ਜਿਹੜੇ ਜਿਹੜੇ ਨੇ ਉਹ ਵੀ ਦੱਸ ਦਿਓ ਜੀ।
ਇਹ ਸ਼ਰੀਫੇ ਦਾ ਪੇੜ।
ਆਹ ਤਾਂ ਸ਼ਰੀਫੇ ਦਾ ਜੀ ਦੱਸਤਾ ਆਪਾਂ। ਹੋਰ?
ਹੋਰ ਕੀ ਦੱਸੀਏ?
ਅੰਬ ਉਂਬ ਨਹੀਂ ਆਉਂਦੇ ਇੱਥੇ?
ਅੰਬ ਆਉਂਦੇ ਨੇ, ਅੰਬ ਦਾ ਪੇੜ ਉਹ ਸਾਹਮਣੇ ਲੱਗਾ ਸਾਡੇ ਘਰ ਦਾ ਹੀ।
ਅੱਛਾ, ਉਹ ਸਾਹਮਣੇ ਲੱਗਾ।
ਸਾਡੇ।
ਵਾਹ ਜੀ ਵਾਹ। ਉਹ ਲੱਗਿਆ ਸਾਹਮਣੇ ਅੰਬ ਦਾ ਪੇੜ।
ਪੇੜ ਉਹ ਨਹੀਂ, ਇੱਕ ਪੇੜ ਉਹ ਹੈਗਾ ਸਾਹਮਣੇ।
ਉਹ ਹਾਂਜੀ ਹਾਂਜੀ, ਉਹ ਰਿਹਾ ਸਾਹਮਣੇ।
ਇਹ ਵੇਖ ਲਓ ਇੱਧਰ। ਇੱਕ, ਦੋ, ਤਿੰਨ ਅੰਬ ਦੇ ਪੇੜ।
ਤਿੰਨ, ਤਿੰਨ ਹੋ ਗਏ, ਸਹੀ ਗੱਲ ਹੈ ਜੀ। ਲੀਚੀ ਲੂਚੀ ਨਹੀਂ ਹੁੰਦੀ ਇੱਧਰ?
ਆਹ ਉੱਧਰ ਪਾਰਕ ਵਿਖਾ ਦਿਓ ਭਲੇ, ਪਾਰਕ ਹੈਗਾ ਪੂਰਾ।
ਪਾਰਕ?
ਉਹ ਵੀ 1 ਬੀਘੇ 'ਚ ਹੀ ਹੈ ਪਾਰਕ।
1 ਬੀਘੇ 'ਚ ਪਾਰਕ। 1 ਬੀਘੇ 'ਚ ਕਿੰਨੇ ਗੱਜ ਹੋ ਗਏ ਤੁਹਾਡੇ ਹਿਸਾਬ ਨਾਲ? 700 ਕੁਛ ਗੱਜ, 767 ਗੱਜ, ਇਦਾਂ ਹੀ ਕੁਛ ਹੁੰਦਾ ਨਾ ਸ਼ਾਇਦ।
ਗੱਜ ਇੱਕ ਉਸ ਤਰ੍ਹਾਂ ਤੇ 20 ਬੀਘੇ ਦਾ ਹੁੰਦਾ।
ਇੱਕ ਉਤਰਾ?
20 ਵਿਸਵੇ ਦਾ 1 ਬੀਘਾ ਹੁੰਦਾ।
20 ਵਿਸਵੇ ਦਾ 1 ਬੀਘਾ। ਆਪਾਂ ਗੱਜ ਦੇ ਕਿੱਲੇ ਵਾਲੇ।
ਇੱਕ 250 ਗੱਜ।
ਜਾਂ ਮਰਲਾ, ਮਰਲਾ। 1 ਬੀਘੇ 'ਚ 250 ਗੱਜ?
250 ਗੱਜ। ਅੱਛਾ। 200, 225 ਗੱਜ।
ਅੱਛਾ ਜੀ।
ਇਹ ਜਾਮਨ ਦਾ ਹੈਗਾ।
ਇਹ ਤਾਂ ਜਾਮਣ ਦਾ, ਹਾਂਜੀ ਜੀ।
ਇਹ ਸਾਡੇ ਪਿੱਛੇ ਦਾ ਏਰੀਆ, ਉੱਥੇ ਤੱਕ ਹੈਗਾ।
ਤੇ ਬਿਸਵਾ ਕੀ ਹੁੰਦਾ ਜੀ, ਬਿਸਵਾ ਆਪਣਾ?
ਬਿਸਵਾ ਹੁੰਦਾ, ਉਹ ਵੀ ਦੱਸਿਆ ਨਾ, 20 ਬਿਸਵਾ ਦਾ 1 ਬੀਘਾ ਹੁੰਦਾ।
20 ਵਿਸਵੇ ਦਾ 1 ਬੀਘਾ।
ਹਾਂ।
ਤੇ ਵਿਸਵੇ 'ਚ ਗੱਜ ਗੁੱਜ ਦਾ ਹਿਸਾਬ ਨਹੀਂ ਤੁਹਾਨੂੰ ਆਈਡੀਆ?
ਇੱਕ ਬਿਸਵੇ ਚ 225 ਤੋਂ 250 ਗਜ ਹੋਏਗਾ।
ਅੱਛਾ ਜੀ। ਤੇ ਇੱਧਰ ਜਹਾਜ਼ਾਂ ਦੀਆਂ ਆਵਾਜ਼ ਆ ਰਹੀਆਂ ਨੇ ਕਿਉਂਕਿ ਆਸੇ-ਪਾਸੇ ਲਾਗੇ ਛਾਗੇ ਏਅਰਪੋਰਟ ਹੀ ਹੋਣਾ।
ਇੱਥੇ ਏਅਰਪੋਰਟ ਹੈਗਾ, ਇੱਥੋਂ 5 ਕਿਲੋਮੀਟਰ ਦੂਰ, 5 ਕਿਲੋਮੀਟਰ ਦੂਰ ਚਕੇਰੀ ਏਅਰਪੋਰਟ।
ਕੀ ਨਾਮ ਹੈ ਏਅਰਪੋਰਟ ਦਾ ਜੀ ਇਹ ਕਾਨਪੁਰ ਦੇ? ਚਕੇਰੀ ਏਅਰਪੋਰਟ ਜੀ।
ਤੁਸੀਂ ਜਦੋਂ ਇਲਾਹਾਬਾਦ ਵਾਲੇ ਪਾਸੇ ਜਾਓਗੇ, ਉਸ ਪਾਸੇ ਹੀ ਏਅਰਪੋਰਟ ਹੈ।
ਮਤਲਬ ਦਿਖੇਗਾ
ਹਾਂ, ਨਹੀਂ, ਦੂਰ ਹੈ ਅੰਦਰ, ਲੇਕਿਨ ਦੂਰੋਂ ਵਿਖਾਈ ਪਏਗਾ।
ਥੋੜਾ ਅੰਦਰ, ਮਤਲਬ ਬਾਹਰੋਂ ਜਹਾਜ਼ ਜੁੜਦੇ ਦਿਖਾਈ ਪੈਣਗੇ।
ਹਾਂ, ਬਾਹਰ। ਅਰੇ ਉਹ ਤੇ ਤੁਹਾਨੂੰ ਜਾਂਦੇ ਜਾਂਦੇ ਵਿਖਾਈ ਪੈਣਗੇ।
ਅੱਛਾ ਜੀ,
ਇੱਥੇ ਹੀ ਏਅਰ ਫੋਰਸ ਹੈਗਾ, ਉਹਦੇ ਡਿਫੈਂਸ ਸਿਸਟਮ ਦੱਸਿਆ ਤੁਹਾਨੂੰ।
ਅੱਛਾ ਜੀ।
ਇਹ ਵੀ ਸਾਡੇ ਦਾਦਾ ਜੀ ਦਾ ਘਰ, ਉਹਦਾ ਮੋਰ ਬਣਿਆ,
ਮੋਰ ਬਣਿਆ। ਹਾਂਜੀ ਜੀ।
ਨਕਾਸ਼ੀ ਕੀਤੀ ਹੋਈ ਹੈ। ਇੱਕ ਉਹ ਮੋਰ ਆ ਉਧਰ ਸਾਈਡ ਤੇ। ਤੇ ਇਹ ਯੂਪੀ ਚ ਪਹਿਲਾਂ ਲਿਆਉਣ ਵਾਲੇ ਹੈਗੇ ਨੇ ਸ਼ਟਰ ਦਾ ਕੰਮ, ਲੋਹੇ ਦੀ ਸ਼ਟਰ ਵਾਲੇ।
ਮਤਲਬ ਯੂਪੀ ਦੇ ਸਭ ਤੋਂ ਪਹਿਲੇ ਸ਼ਟਰਿੰਗ, ਜਿਹੜਾ ਉੱਪਰ ਥੱਲੇ ਸ਼ਟਰ ਲੱਗਦੇ ਹੈਗੇ ਨੇ, ਉਹਨਾਂ ਦਾ ਕੰਮ ਤੁਹਾਡੇ ਦਾਦਾ ਜੀ ਲੈ ਕੇ ਆਏ ਸੀਗੇ ਪੂਰੇ ਉੱਥੇ ਪੂਰੇ ਇੰਡੀਆ 'ਚ।
ਹਾਂ, ਜਿਹੜੇ ਸ਼ਟਰ ਲੱਗਦੇ ਯੂਪੀ ਚ ਦਾਦਾ ਹੀ ਲੈ ਕੇ ਆਏ ਸੀ ਪੂਰੇ ਪੂਰੇ ਇੰਡੀਆ ਚ। ਕਾਨਪੁਰ 'ਚ ਜਿਹੜਾ ਹੈਗਾ, ਯੂਪੀ ਚ ਪੂਰਾ ਪਹਿਲਾਂ ਇਹਨਾਂ ਦਾ ਕੰਮ।
ਅੱਛਾ ਅੱਛਾ ਜੀ, ਸਭ ਤੋਂ ਪਹਿਲੇ ਇਹਦੇ ਦਾ।
ਇਹ ਗੋਲਡ ਮੈਡਲਿਸਟ ਹੈਗੇ ਜੀ ਨਗੀਨਾ ਸਿੰਘ, ਸਰਦਾਰ ਨਗੀਨਾ ਸਿੰਘ।
ਆਪਣੇ ਕੀ ਨਾਮ ਹੈ ਦਾਦਾ ਜੀ ਦਾ? ਨਗੀਨਾ ਸਿੰਘ ਜੀ, ਸਰਦਾਰ ਨਗੀਨਾ ਸਿੰਘ, ਜਿਹੜੇ ਕਿ ਆਪਾਂ ਨੂੰ ਸਰਬਜੀਤ ਭਾਜੀ ਦੱਸ ਰਹੇ ਨੇ ਪੂਰੇ ਯੂਪੀ ਦੇ ਵਿੱਚ ਤੇ ਆਪਣੇ ਪੂਰੇ ਆਪਣੇ ਕਾਨਪੁਰ ਦੇ ਵਿੱਚ ਸਭ ਤੋਂ ਪਹਿਲੇ ਲੈ ਕੇ ਆਉਣ ਵਾਲੇ ਸੀਗੇ ਸ਼ਟਰਿੰਗ ਦਾ ਕੰਮ। ਸ਼ਟਰਿੰਗ ਆਹ ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਸ਼ਟਰ ਦਾ ਹੀ, ਲੋਹੇ ਦਾ ਆਹ ਸ਼ਟਰ ਇਦਾਂ ਦੇ ਜਿਹੜੇ ਹੁੰਦੇ ਨੇ।
ਸ਼ਟਰਿੰਗ ਵੀ ਸ਼ਟਰ ਵਾਲਾ ਲੋਹੇ ਦਾ
ਤੇ ਆਹ ਵੀ ਕੁਛ ਨਾ ਕੁਛ ਤਾਂ ਹੈਗਾ ਹੀ ਹੈ ਜੀ।
Money plant.
Money plant ਦਿੰਦਾ 200-400 ਤਾਂ ਲੈ ਲੈਂਦੇ ਆ ਦੇਖੋ।
ਲੈ ਲਓ, ਲੈ ਲਓ।
ਤੇ ਗੁਰੂ ਘਰੋਂ ਨਿਕਲ ਗਏ ਆ ਜੀ ਅਸੀਂ, ਹੁਣ ਸਾਈਕਲ ਦੇ ਪਹਿਲੇ ਪੈਂਡਲ ਮਾਰ ਰਹੇ ਆ। ਤੇ ਸਵਾਗਤ ਕਰਤਾ ਘੁੱਗੀ ਨੇ ਸਾਡਾ ਸਟਾਰਟਿੰਗ ਦਾ। ਭੀੜੀਆਂ ਭੀੜੀਆਂ ਗਲੀਆਂ, ਜਮਾ ਪੰਜਾਬ ਵਰਗਾ ਮਾਹੌਲ ਹੈ, ਪੰਜਾਬ ਹੀ ਲੱਗ ਰਿਹਾ। ਨਿਆਰੇ ਆਈ ਜਾਂਦੇ ਆ, ਨਿਆਰੇ ਕਦੀ ਆਈ ਜਾਂਦੇ ਆ ਤੇ ਕਦੇ ਜਾਈ। ਬਰਸਾਤੋਂ ਬਰਸਾਤੀ ਕੰਮ ਹੋਇਆ ਪਿਆ, ਹਲੇ ਬਰਸੀਤੋ ਹੈ, ਥੋੜਾ ਟਾਈਮ ਤੱਕ ਗਰਮੀਤੋ ਹੋ ਜਾਏਗਾ ਜੀ। 2 ਦਿਨਾਂ ਬਾਅਦ ਫਿਰ ਤੋਂ ਅਸੀਂ ਸਾਈਕਲ ਵਾਲੇ ਰੂਪ ਦੇ ਵਿੱਚ ਵਾਪਸ ਆ ਗਏ ਹੋਏ ਆ। ਕੱਪੜੇ ਉਹੀ ਨੇ, ਨਹਾ ਧੋ ਰੋਜ਼ ਲੈਂਦੇ ਆ, ਪਰ ਗੱਲਬਾਤ ਇਦਾਂ ਦੀ ਹੈ ਕਿ ਜਿਹੜਾ ਆਪਣਾ ਕੱਪੜਾ ਲੱਤਾ ਹੈਗਾ ਉਹ ਬਦਲਣ ਨੂੰ ਆਪਾਂ 4-5 ਦਿਨ ਲਾ ਹੀ ਦਿੰਦੇ ਆ। ਅੱਜ ਸਾਡਾ ਸਟੇ ਹੋਣ ਵਾਲਾ ਜੀ ਉਹ ਤਕਰੀਬਨ ਨਾ ਨਾ ਕਰਦੇ 70 ਕਿਲੋਮੀਟਰ ਦੂਰ ਫਤਿਹਪੁਰ ਪੈਂਦਾ, ਉੱਥੇ ਹੋਣ ਵਾਲਾ। ਲਖਨਊ ਖੱਬੇ ਹੱਥ, ਇਲਾਹਾਬਾਦ ਸਿੱਧਾ। ਤੇ ਆਪਣਾ ਕਾਨਪੁਰ ਨੂੰ ਪਹਿਲੇ 1879 ਈਸਵੀ ਦੇ ਵਿੱਚ ਕਾਨਪੁਰ ਕਿਹਾ ਜਾਂਦਾ ਸੀਗਾ। ਕਾਨਪੁਰ 1857 ਚ ਕਹਿੰਦੇ ਸੀਗੇ ਤੇ 1948 ਜਿਹਦਾ ਨਾਂ ਕਾਨਪੁਰ ਵੱਜਣ ਲੱਗ ਗਿਆ ਜੀ। ਕਿਆ ਲੁਕਿੰਗ ਹੈ ਜੀ ਗੱਡੀ ਦੀ, ਚੈੱਕ ਕਰੋ। ਇਹ ਬਣਾਉਂਦੀ ਮਹਿੰਦਰਾ ਗੱਡੀਆਂ ਤੇ ਟਾਟਾ ਦੋਵੇਂ ਅੱਜ ਕੱਲ੍ਹ ਜਿਹੜੇ ਹੈਗੇ ਗੱਡੀਆਂ ਦੇ ਵਿੱਚ ਸਿਰਾ ਹੀ ਕਰਾਈ ਬੈਠੇ ਆ। ਮੁਬਾਰਕਾਂ, ਬਾਈ ਨੇ ਗੱਡੀ ਨਵੀਂ ਲਈ ਹੈ। ਬਿੱਟੂ, ਸੰਦੀਪ ਤੇ ਹਰਪਾਲ ਥੋੜਾ ਪਿੱਛੇ ਰਹਿ ਗਏ ਨੇ। ਤੇ ਇੱਧਰ ਬਰਸਾਤ ਪੈ ਗਈ ਸੀਗੀ ਤੇ ਮੈਂ ਠੇਕੇ ਤੇ ਰੁਕ ਗਿਆ ਜੀ। ਅਗਰ ਹੁਣ ਇਹ ਥਾਂ ਮਿਲੀ ਨਹੀਂ ਤਾਂ ਫਿਰ ਠੇਕੇ ਤੇ ਰੁਕਣਾ ਪੈ ਗਿਆ। ਇੱਧਰ ਆਪਣਾ ਸਾਈਕਲ ਖੜਾ ਹੋਇਆ, ਇੱਧਰ ਮੈਂ ਬੈਠਾ ਹੋਇਆ ਜੀ।
ਟਾਈਮ 2:30 ਵਜੇ ਦੇ ਕਰੀਬ ਦਾ ਹੋ ਗਿਆ ਹੋਇਆ ਹੈ ਤੇ ਮੈਨੂੰ ਨਹੀਂ ਲੱਗਦਾ ਅੱਜ ਪਹੁੰਚ ਪਾਵਾਂਗੇ। ਫਤਿਹਪੁਰ ਜਾਣਾ ਹੈਗਾ ਜਿਹੜਾ, ਉੱਥੇ ਨਹੀਂ ਪਹੁੰਚ ਪਾਵਾਂਗੇ। ਬਾਕੀ ਫਿਰ ਵੀ ਕੋਸ਼ਿਸ਼ ਕਰਾਂਗੇ, ਹੋਰ 60 ਕਿਲੋਮੀਟਰ ਹੈਗਾ ਕੱਢ ਦਈਏ, 6 ਘੰਟਿਆਂ ਤੱਕ, 8, 8:30 ਤੱਕ ਪਹੁੰਚ ਜਾਈਏ। ਰੋਕ ਰੋਕ ਕੇ ਵੀ ਕੀ ਕਰਾਂਗੇ ਜੀ। ਤੇ ਹੁਣ ਬਰਸਾਤਾਂ 'ਚ ਧੱਕੀ ਫਿਰਦੇ ਆ ਸਾਈਕਲ, 5, 10, 15 ਕਿਲੋਮੀਟਰ ਜਿਹੜਾ ਹੈਗਾ ਹੋਰ ਕੱਢ ਦਈਏ ਤਾਂ ਹੀ ਵਧੀਆ ਯਾਰ ਰਹੂਗਾ ਆਪਣਾ ਸਫ਼ਰ ਆਲ ਓਵਰ ਜਿਹੜਾ ਹੈਗਾ, ਨਹੀਂ ਤਾਂ ਆਪਾਂ ਐ ਸਫ਼ਰ ਕਦੀ ਕੱਢ ਨਹੀਂ ਪਾਵਾਂਗੇ। ਮੀਂਹ ਨੇ ਬਾਹਲਾ ਦੁਖੀ ਕਰਿਆ ਹੋਇਆ, ਰੋਜ਼ ਹੀ ਮੀਂਹ ਪੈਂਦਾ, ਰੋਜ਼ ਹੀ। ਕੋਈ ਐਸਾ ਦਿਨ ਅਸੀਂ ਦੇਖਿਆ ਹੀ ਨਹੀਂਗਾ ਜਦੋਂ ਮੀਂਹ ਨਾ ਪੈਂਦਾ ਹੋਵੇ। ਤੇ ਬਸ ਹੁਣ ਚਲਾਈ ਜਾਂਦੇ ਆ ਸਾਈਕਲ ਜੀ, ਤੇ ਸਾਈਕਲ ਖਿੱਚਣੇ ਪੈਣੇ ਹੀ ਆ ਕਿਉਂਕਿ ਹੁਣ ਅਸੀਂ ਪਟਨਾ ਸਾਹਿਬ ਜਾਣਾ ਤੇ ਤਕਰੀਬਨ ਇੱਥੋਂ 600 ਕਿਲੋਮੀਟਰ ਪਿਆ ਪਟਨਾ ਸਾਹਿਬ। ਅੱਜ ਦਾ ਆਪਣਾ ਸਵੇਰ ਦਾ ਬੁਰਾ ਹਾਲ ਜਿਹੜਾ ਹੈਗਾ ਬਾਰਿਸ਼ ਨੇ ਹੀ ਕਰਿਆ ਹੋਇਆ ਹੈ ਤੇ ਬਾਰਿਸ਼ ਦੇ ਚੱਕਰ ਦੇ ਵਿੱਚ ਬਾਹਲੇ ਪਰੇਸ਼ਾਨ ਹੋਏ ਪਏ ਆ ਕਿਉਂਕਿ ਰੋਜ਼ ਹੀ ਬਾਰਿਸ਼ ਆਉਂਦੀ ਹੈ। ਇਹ ਕਾਰਨ ਇਹਦਾ ਸਾਵਣ ਹੀ ਹੈ, ਪਰ ਜੇ ਗੱਲ ਕਰੀਏ ਆਪਣੇ ਮਿਡਲ ਇੰਡੀਆ 'ਚ ਜ਼ਿਆਦਾ ਬਾਰਿਸ਼ ਹੈ, ਪੰਜਾਬ 'ਚ ਉਨੀ ਬਾਰਿਸ਼ ਹੈ ਨਹੀਂ ਗੀ ਇਸ ਟਾਈਮ ਵੀ। ਉੱਥੇ ਪਹੁੰਚਣਾ ਬਰਸਾਤ ਦਾ ਵੈਸੇ ਵੀ ਮੁਸ਼ਕਲ ਹੈਗਾ ਕਿਉਂਕਿ ਪ੍ਰਦੂਸ਼ਣ ਇੰਨਾ, ਕਾਰਨ ਬਹੁਤ ਜ਼ਿਆਦਾ ਨੇ, ਦਰਖਤ ਹੈ ਨਹੀਂ, ਪੇੜ ਹੈ ਨਹੀਂ ਗੇ ਉੱਥੇ, ਤੇ ਇਹੀ ਸਭ ਤੋਂ ਵੱਡਾ ਕਾਰਨ ਹੈਗਾ ਪੰਜਾਬ ਦੇ ਵਿੱਚ ਘੱਟ ਬਰਸਾਤਾਂ ਹੋਣ ਦਾ। ਗਲੋਬਲ ਵਾਰਮਿੰਗ ਬੇਸਿਕਲੀ ਗੱਲ ਕਰੀਏ, ਇਹਦਾ ਸਭ ਤੋਂ ਵੱਡਾ ਕਾਰਨ ਹੈ। ਧਰਤੀ ਤੇ ਗਰਮੀ ਵੱਧਦੀ ਜਾ ਰਹੀ ਹੈ ਤੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਸੁਚੇਤ ਨਹੀਂ ਕਰ ਰਹੇ, ਪ੍ਰਕਿਰਤੀ ਦਾ ਨੁਕਸਾਨ ਕਰਦੇ ਰਹਿੰਦੇ ਨੇ, ਕਰਦੇ ਰਹਿੰਦੇ ਨੇ। ਇੱਕ ਮੈਂ ਤੁਹਾਨੂੰ ਬੜਾ ਹੀ ਈਜ਼ੀ ਐਗਜ਼ਾਮਪਲ ਦੇਣਾ, ਆਪਣੇ ਆਪ ਤੁਸੀਂ ਦੇਖਿਓ, ਉੱਤਰ ਪ੍ਰਦੇਸ਼, ਬਿਹਾਰ ਕੰਨੀ ਇਹ ਇੰਨੇ ਜ਼ਿਆਦਾ ਪੇੜ ਨੇ ਨਾ ਕਿ ਆਪਾਂ ਹਰੇਕ ਥਾਂ ਹੀ ਪੇੜ ਦੇਖਦੇ ਹਾਂ। ਆਪਣੇ ਪੰਜਾਬ 'ਚ ਸੁੱਕਾ ਪੈ ਗਿਆ ਹੋਇਆ ਵਾ, ਥਾਈਂ ਥਾਈਂ ਪੇੜ ਵੱਢੀ ਜਾਂਦੇ ਆ, ਇੰਡਸਟਰੀਅਲਾਈਜੇਸ਼ਨ ਹੋਈ ਜਾਂਦੀ ਹੈ ਹਰੇਕ ਥਾਂ ਤੇ। ਜਿਹੜਾ ਹੈਗਾ ਆਪਣੇ ਲੋਕ ਬਹੁਤ ਜ਼ਿਆਦਾ ਫੈਕਟਰੀਆਂ ਤਿਆਰ ਕਰੀ ਜਾਂਦੇ ਆ ਤੇ ਬਹੁਤ ਜ਼ਿਆਦਾ ਪ੍ਰਦੂਸ਼ਣ ਜਿਹੜਾ ਹੈਗਾ ਉੱਥੇ ਹੋਈ ਜਾਂਦਾ, ਪੋਲਿਊਸ਼ਨ, ਜਿਹਦੇ ਕਰਕੇ ਉੱਥੇ ਜਿਹੜਾ ਹੈਗਾ ਰੇਟ ਕੈਂਸਰਸ ਦਾ ਵੀ ਵੱਧ ਰਿਹਾ। ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਕੁਝ ਦੱਸਿਆ ਵੀ ਸੀਗਾ ਕਿ ਆਪਣਾ ਪ੍ਰਦੂਸ਼ਣ ਬਹੁਤ ਵੱਡਾ ਕਾਰਨ ਹੈਗਾ ਵਾ ਆਪਣੇ ਪੰਜਾਬ ਦੇ ਵਿੱਚ ਬਿਮਾਰੀਆਂ ਦਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਬੁੱਢਾ ਦਰਿਆ ਹੈ, ਉਹਦੇ ਵਿੱਚ ਵੀ ਪੋਲਿਊਸ਼ਨ ਇੰਨਾ ਹੈਗਾ, ਵਾਟਰ ਪੋਲਿਊਸ਼ਨ, ਜਿਹਦੇ ਨਾਲ ਇਹ ਹੁੰਦਾ ਹੈਗਾ ਵਾ ਆਪਣਾ ਕੈਂਸਰ ਦੇ ਰੇਟ ਜਿਹੜੇ ਨੇ ਵੱਧਦੇ ਨੇ। ਤੇ ਇੱਥੇ ਇੰਨਾ ਖਾਸ ਕੋਈ ਬਿਮਾਰੀਆਂ ਹੈ ਨਹੀਂ ਗੀਆਂ ਕਿਉਂਕਿ ਇੱਥੇ ਜ਼ਿਆਦਾਤਰ ਲੋਕ ਜਿਹੜੇ ਨੇ ਨੇਚਰ ਦੇ ਨਾਲ ਜੁੜੇ ਹੋਏ ਨੇ ਤੇ ਦੇਸੀਪਣਾ ਜ਼ਿਆਦਾ ਇੱਧਰਲੇ ਪਾਸੇ ਜੇ ਆਪਾਂ ਗੱਲ ਕਰੀਏ। ਆਪਣੇ ਉੱਧਰ ਤਾਂ ਦੇਖੋ ਜੀ, ਹਰ ਇੱਕ ਚੀਜ਼ ਮਿਲਾਵਟੀ ਆ ਰਹੀ, ਦੁੱਧ, ਦਹੀਂ, ਮੱਖਣ। ਇੱਥੇ ਲੋਕਾਂ ਕੋਲੋਂ ਜ਼ਿਆਦਾਤਰ ਆਪਣੇ ਘਰ ਇੱਕ ਇੱਕ ਗਾਂ ਜ਼ਰੂਰ ਹੈਗੀ ਹੈ, ਮੈਂ ਇਹ ਜ਼ਰੂਰ ਦੇਖ ਰਿਹਾ ਵਾਂ।
ਤੇ ਲੋਕ ਜੀਣਾ ਪਸੰਦ ਕਰਦੇ ਨੇ ਘੱਟ ਤੋਂ ਘੱਟ ਖਰਚੇ ਦੇ ਵਿੱਚ ਤੇ ਵਧੀਆ ਤੋਂ ਵਧੀਆ ਚੀਜ਼ ਖਾਂਦੇ ਨੇ ਜੀ। ਅਸੀਂ ਹੁਣ ਜਾਣਾ ਜੀ ਫਤਿਹਪੁਰ, ਪਹੁੰਚ ਨਹੀਂ ਪਾਵਾਂਗੇ ਅੱਜ ਕਿਉਂਕਿ ਬਰਸਾਤ ਬਹੁਤ ਜ਼ਿਆਦਾ ਤੇ ਟਾਈਮ 6:30 7 ਵਜੇ ਦੇ ਕਰੀਬ ਦਾ ਹੋ ਗਿਆ ਹੈਗਾ। ਉਸ ਤੋਂ ਬਾਅਦ ਅਸੀਂ ਜਾਣਾ ਜੀ ਪ੍ਰਯਾਗਰਾਜ, ਜਿਹਨੂੰ ਪਹਿਲੇ ਆਪਣਾ ਇਲਾਹਾਬਾਦ ਵੀ ਕਿਹਾ ਜਾਂਦਾ ਸੀਗਾ ਬਾਅਦ ਦੇ ਵਿੱਚੋਂ। ਤੇ ਉਸ ਤੋਂ ਬਾਅਦ ਜਦੋਂ ਯੋਗੀ ਸਰਕਾਰ ਆਈ ਤਾਂ ਉੱਥੇ ਦਾ ਨਾਮ ਜਿਹੜਾ ਸੀਗਾ ਇਲਾਹਾਬਾਦ ਤੋਂ ਹਟ ਕੇ ਪ੍ਰਯਾਗਰਾਜ ਹੋ ਗਿਆ। ਐਦਾਂ ਹੀ ਹੋਰ ਥਾਵਾਂ ਦੇ ਨਾਮ ਵੀ ਨੇ ਜਿਹੜੇ ਬਦਲੇ ਗਏ ਟਾਈਮ ਟੂ ਟਾਈਮ, ਜਿੱਦਾਂ ਅਯੋਧਿਆ ਦਾ ਨਾਮ ਪਹਿਲੇ ਫੈਜ਼ਾਬਾਦ ਸੀਗਾ। ਐਦਾਂ ਹੀ ਹਰੇਕ ਥਾਂ ਹੀ ਜਿਹੜਾ ਸੀਗਾ ਚੇਂਜਿਸ ਚੇਂਜਿਸ ਹੁੰਦੇ ਰਹੇ। ਜਿੱਥੇ ਅਸੀਂ ਜਾ ਰਹੇ ਹਾਂ ਪ੍ਰਯਾਗਰਾਜ, ਅਗਰ ਉੱਥੇ ਦੀ ਗੱਲ ਕਰੀਏ, ਪ੍ਰਯਾਗਰਾਜ ਦੇ ਵਿੱਚ ਤਿੰਨ ਨਦੀਆਂ ਦਾ ਸੰਗਮ ਹੁੰਦਾ ਹੈ, ਗੰਗਾ, ਜਮਨਾ ਤੇ ਸਰਸਵਤੀ, ਤਿੰਨ ਨਦੀਆਂ ਦਾ ਸੰਗਮ ਹੁੰਦਾ ਹੈ। ਤੇ ਤ੍ਰਿਵੇਣੀ ਸੰਗਮ, ਤ੍ਰਿਵੇਣੀ ਘਾਟ ਉੱਥੇ ਬਣਿਆ ਹੋਇਆ, ਤ੍ਰਿਵੇਣੀ ਸੰਗਮ ਹੈਗਾ, ਜਿੱਥੇ ਇਸ ਸਾਲ ਆਪਣਾ ਜਦੋਂ ਮਕਰ ਸੰਕ੍ਰਾਂਤੀ ਸੀ ਉਦੋਂ ਆਪਣਾ ਮੇਲਾ ਲੱਗਿਆ ਸੀਗਾ ਬਹੁਤ ਵੱਡਾ, ਕੁੰਭ ਦਾ ਮੇਲਾ, 144 ਸਾਲਾਂ ਬਾਅਦ ਮਹਾਕੁੰਭ। ਤੇ ਉਸ ਮਹਾਕੁੰਭ ਦੇ ਵਿੱਚ 66 ਕਰੋੜ ਲੋਕਾਂ ਨੇ ਇਸ਼ਨਾਨ ਕੀਤਾ ਸੀ। ਮੇਨ ਤਾਂ ਗੱਲ ਆਸਥਾ ਦੀ ਆ ਜਾਂਦੀ ਹੈ ਇਹ ਸਾਰੀ ਦੀ ਸਾਰੀ, ਕਿ ਲੋਕਾਂ ਦੇ ਅੰਦਰ ਆਸਥਾ ਹੈ ਆਪਣੇ ਧਰਮ ਦੇ ਪ੍ਰਤੀ, ਤਾਂ ਜੋ ਲੋਕ ਇਹ ਸਭ ਚੀਜ਼ਾਂ ਕਰਦੇ ਨੇ। 66 ਕਰੋੜ ਦਾ ਮਤਲਬ ਹੋ ਗਿਆ ਆਸਟ੍ਰੇਲੀਆ, ਰਸ਼ੀਆ ਦੀ ਆਬਾਦੀ ਤੋਂ ਜ਼ਿਆਦਾ ਜਿਹੜੇ ਹੈਗੇ ਲੋਕ ਇਹਨਾਂ ਥਾਵਾਂ ਤੇ ਜਾ ਕੇ ਆਪਣਾ ਇਸ਼ਨਾਨ ਕਰਕੇ ਆਏ ਤੇ ਆਪਣੀ ਪ੍ਰਮਾਤਮਾ ਪ੍ਰਤੀ ਆਸਥਾ ਪ੍ਰਗਟ ਕੀਤੀ। ਸ਼ਾਮ ਦਾ ਟਾਈਮ ਹੋ ਗਿਆ ਤੇ ਸ਼ਾਮ ਦੇ ਜਿਹੜੇ ਹੈਗੇ ਵਸਤਰਾਂ ਦੇ ਝੁੱਗੇ ਜਿਹੇ ਦਾ ਪਾ ਕੇ ਉੱਤੇ ਆ ਗਏ ਹੋਏ ਆ। ਤੇ ਹੁਣ ਜਿਹੜਾ ਹੈਗਾ ਆਪਾਂ ਅੱਗੇ ਦਾ ਸਫ਼ਰ ਕਰਨਾ ਹੈ, ਥੋੜਾ ਬਹੁਤਾ ਹੀ ਅੱਗੇ ਕਰਨਾ, ਜ਼ਿਆਦਾ ਅੱਗੇ ਨਹੀਂ ਜਾਣਾ ਕਿਉਂਕਿ ਜਿਹੜਾ ਰਾਹ ਰੂ ਹੈਗਾ ਉਹ ਗਿੱਲਾ ਹੀ ਹੈ ਤੇ ਬਰਸਾਤ ਵੀ ਜਿਹੜੀ ਹੈਗੀ ਰੁਕ ਨਹੀਂ ਰਹੀ। ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ, ਜਿੱਥੇ ਪਹੁੰਚਦੇ ਹਾਂ ਜਾ ਕੇ ਟੈਂਟ ਕੱਢ ਕੇ ਆਪਾਂ ਅੱਜ ਜਿਹੜਾ ਹੈਗਾ ਆਪਣਾ ਅੱਗੇ ਦਾ ਸਫ਼ਰ ਜਿਹੜਾ ਹੈਗਾ ਉੱਥੇ ਹੀ ਸਮਾਪਤ ਕਰ ਦਿਆਂਗੇ। ਤੇ ਅੱਜ ਵਲੋਗ ਦੇ ਵਿੱਚ ਕੁਝ ਨਹੀਂ ਬਣਾ ਪਾਏ, ਬਰਸਾਤ ਹੀ ਬਰਸਾਤ ਤੇ ਬਰਸੀਤੋ ਤੇ ਗਰਮੀਤੋ ਦੋਨੋਂ ਹੀ ਮੌਸਮ ਕਰਦੇ ਰਹੇ ਸਾਨੂੰ ਸਾਥ। ਸਾਰੇ ਜਿਹੜੇ ਨੇ ਝੁੱਗਾ ਪਾ ਕੇ ਤਿਆਰ ਨੇ ਤੇ ਇੱਧਰ ਸਰਦਾਰ ਹਰਪਾਲ ਸਿੰਘ ਤੇ ਇੱਧਰ ਸੰਦੀਪ ਤੇ ਆਪਣਾ ਇੱਧਰ ਪਿੱਛੇ ਨੀਸ਼ੂ ਜਿਹਾ ਹੈਗਾ, ਉਹ ਵੀ ਦਿਖਾਉਂਦੇ। ਰਾਤ ਰਾਤ ਦਾ ਟਾਈਮ ਤੇ ਜੇ ਗੱਲਬਾਤ ਕਰੀਏ, ਅਸੀਂ ਅੱਜ ਵਾਹਵਾ ਸਫ਼ਰ ਨਹੀਂ ਕੱਢ ਪਾਏ। ਵਾਹਵਾ ਜਿਹੜਾ ਸੀਗਾ ਆਪਾਂ ਪਰਸੋਂ ਹੀ ਕੱਢਿਆ, ਉਸ ਤੋਂ ਬਾਅਦ ਆਪਾਂ ਸਫ਼ਰ ਨਹੀਂ ਕੱਢ ਪਾ ਰਹੇ ਹਾਂ ਕਿਉਂਕਿ ਅੱਜ ਕਿੰਨਾ ਕੱਢ ਆਏ ਆਵਾਂਗੇ?
ਨਹੀਂ, ਅੱਜ 40 ਕਿਲੋਮੀਟਰ ਆ ਗਏ।
40 ਕਿਲੋਮੀਟਰ ਕੱਢ ਆਏ ਆ ਯਾਰ, ਪਤਾ ਨਹੀਂ ਲੱਗਿਆ।
ਚੈੱਕ ਕਰਿਆਗਾ ਇੱਥੇ ਆ ਕੇ 40 ਕਿਲੋਮੀਟਰ ਆ ਗਏ।
ਅੱਛਾ, 40 ਕਿਲੋਮੀਟਰ ਦੇ ਲੋ ਫਿਰ ਵੀ ਕੱਢ ਆਏ ਆ। ਤੇ ਇੱਧਰ ਆਪਣਾ ਹਲਪਾਰ ਪੱਟੂ ਨੇ ਜੈਕਟ ਪਾਈ ਹੋਈ ਹੈ ਜਿਹੜੀ ਇਹ ਆਪਾਂ ਨੂੰ ਦਿੱਲੀ ਵਾਲਿਆਂ ਨੇ ਗਿਫਟ ਕਰੀ ਹੈ, ਰੇਡੀਅਮ ਜੈਕਟ ਇਹਨਾਂ ਨੂੰ ਕਹਿ ਦਿੰਦੇ ਆ। ਤੇ ਇਦਾਂ ਹੀ ਜਿਹੜੀਆਂ ਨੇ ਇਹ ਰਾਤ ਨੂੰ ਚਮਕਦੀਆਂ, ਜਿਵੇਂ ਜੁਗਨੂ ਜਿਹੇ ਚਮਕਦੇ ਹੁੰਦੇ ਆ ਕਿ ਨਹੀਂ।
ਹਾਂ, ਬਹੁਤ ਵਧੀਆ ਚੀਜ਼।
ਤੇ ਇਦਾਂ ਹੀ ਇੱਕ ਮਟੀਰੀਅਲ ਹੁੰਦਾ ਇਹਦਾ ਫੋਸਫੋਰੋਸੈਂਟ ਜੈਕਟਾਂ ਦਾ, ਜਿਹੜਾ ਕਿ ਆਪਾਂ ਪੜ੍ਹਿਆ ਸੀਗਾ ਕਿ ਉਹ ਮਟੀਰੀਅਲ ਜਿਹੜਾ ਉਹ ਚਾਰਜ ਹੁੰਦਾ ਹੈਗਾ ਪਹਿਲੇ, ਫਿਰ ਉਸ ਤੋਂ ਬਾਅਦ ਜਿਹੜਾ ਚਮਕਦਾ ਹੈ। ਤੇ ਇੱਧਰ ਤੁਹਾਡੇ ਛੋਟੇ ਭਰਾ ਦਾ ਨਾਮ ਨੀਸ਼ੂ। ਤੇ ਇਹ ਜੈਕਟਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੇ ਦਿੱਤੀਆਂ। ਤੇ ਇਹ ਵੈਸੇ ਤਾਂ ਯੂਜ਼ ਕਰਦੇ ਨੇ ਰਾਤ ਨੂੰ ਚਮਕ ਪਵੇ ਤਾਂ ਸੇਫਟੀ ਵਾਸਤੇ, ਪਰ ਅੱਜ ਕੱਲ੍ਹ ਇਹ ਫੈਸ਼ਨ ਦਾ ਵੀ ਪ੍ਰਤੀਕ ਹੋ ਰਹੀਆਂ। ਉਹ ਹੀ ਸਾਈਕਲਿਸਟ ਸਵੇਰੇ ਵੀ ਪਾ ਕੇ ਤੁਰੇ ਫਿਰਦੇ ਰਹਿੰਦੇ ਨੇ। ਆਪਾਂ ਤਾਂ ਪਹਿਲੀ ਵਾਰ ਪਾਈਆਂ ਲਾਈਫ ਦੇ ਵਿੱਚ ਇਹ, ਤੇ ਪਾ ਕੇ ਬੜਾ ਵਧੀਆ ਲੱਗਿਆ। ਉਹ ਕੰਸਟਰਕਸ਼ਨ ਵਰਕਰ ਵੀ ਇਹ ਪਾਉਂਦੇ ਨੇ ਜੀ। ਤੇ ਆਪਣੇ ਇੱਧਰ ਸਾਈਕਲ ਖੜੇ ਨੇ, ਅੱਜ ਰਾਤ ਸਾਈਕਲ ਇੱਥੇ ਖੜਾ ਕੇ ਅਸੀਂ ਤੇ ਇੱਧਰ ਪੈ ਜਾਂਗੇ ਇਹਨਾਂ ਬਾਈਆਂ ਦੇ ਨਾਲ। ਹਾਂਜੀ, ਕੀ ਹਾਲ ਹੈ ਜੀ? ਹੋਰ ਠੀਕ ਹੋ? ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਆਪਣੇ ਬਾਈ ਪਏ ਹੋਏ ਨੇ, ਇੱਥੇ ਹੀ ਆਪਾਂ ਅੱਜ ਰਾਤ ਨੂੰ ਪੈ ਜਾਣਾ। ਗਿੱਲੇ ਹੋਏ ਪਏ ਆ ਚੰਗੀ ਤਰ੍ਹਾਂ ਤੇ ਪੂਰਾ ਕੰਮ ਜਿਹੜਾ ਹੈਗਾ ਗਿੱਲੋ ਗਿੱਲੀ ਹੋ ਕੇ ਇੱਥੇ ਪੈਣ ਦਾ ਹੋਇਆ ਪਿਆ ਪ੍ਰੋਗਰਾਮ। ਤੇ ਉਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਜੇ ਤੁਹਾਡੇ ਨਾਲ ਕਰਨਾ ਚਾਹਾਂ ਤਾਂ ਉਹ ਇਹ ਹੈ ਜੀ, ਕੱਲ ਹੁਣ ਫਤਿਹਾਬਾਦ ਜਾਣ ਦਾ ਪਲਾਨ ਸੀਗਾ, ਉਹ ਅਸੀਂ ਡਰੋਪ ਕਰ ਦਵਾਂਗੇ ਜੇ ਨਾ ਉੱਥੇ ਪਹੁੰਚ ਪਾਏ ਆਪਾਂ ਕੱਲ। ਜੇ ਆਪਾਂ ਉੱਥੇ ਪਹੁੰਚ ਜਾਂਗੇ ਤਾਂ ਫਿਰ ਆਪਾਂ ਸਟੇ ਨਹੀਂ ਕਰਾਂਗੇ, ਗੁਰੂ ਘਰ ਹੈਗਾ ਉਹ ਦਿਖਾ ਕੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਬਿੱਟੂ ਦੇ ਚੈਨਲ ਤੇ ਦੇਖੀ ਜਾਊਗਾ ਉਹ ਦਿਖਾ ਕੇ ਆਪਾਂ ਉਸ ਤੋਂ ਬਾਅਦ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਵੱਧ ਤੋਂ ਵੱਧ ਹੈਗਾ ਕੱਲ ਤੋਂ 100 ਕਿਲੋਮੀਟਰ ਦਾ ਤਕਰੀਬਨ ਸਫ਼ਰ ਦੁਬਾਰਾ ਕੱਢਣਾ ਹੈ। ਤੇ ਕੱਲ ਖਾਣ ਪੀਣ ਨੂੰ ਵੀ ਆਪ ਹੀ ਤਿਆਰ ਕਰਾਂਗੇ। ਹੁਣ ਵਾਹਵਾ ਦਿਨ ਹੋ ਗਏ ਅਸੀਂ ਤਿਆਰ ਨਹੀਂ ਕਰ ਪਾ ਰਹੇ ਹਾਂ। ਖਾਣ ਪੀਣ ਨੂੰ ਵੀ ਜਿਹੜਾ ਹੈਗਾ ਮਾਮਲਾ ਸਾਰਾ ਦਾ ਸਾਰਾ ਜਿਹੜਾ ਵਿਗੜਿਆ ਹੋਇਆ ਹੈ। ਆਪਣਾ ਸਮਾਨ ਬੈਗਾਂ ਦੇ ਵਿੱਚ ਉਹ ਭਰਿਆ ਪਿਆ ਜਿਵੇਂ ਅਸੀਂ ਹੇਮਕੁੰਟ ਸਾਹਿਬ ਤੋਂ ਲੈ ਕੇ ਤੁਰੇ ਹੋਏ ਸੀਗੇ, ਉਦੋਂ ਦੇ ਅਚਾਰ, ਗੁੜ ਜਿਹੜੇ ਸਾਨੂੰ ਨਾਨਕਪੁਰੀ ਟਾਂਡਾ ਸਾਹਿਬ ਤੋਂ ਮਿਲੇ ਸੀਗੇ, ਉਹ ਵੀ ਨਹੀਂ ਹਲੇ ਤੱਕ ਅਸੀਂ ਖਾਦੇ ਨੇ। ਬਸ ਹੁਣ ਇਹੀ ਆਸ ਹੈ ਕਿ ਕੱਲ ਤੋਂ ਅਸੀਂ ਹੈਗਾ ਥੋੜਾ ਜਿਹਾ ਹੋਰ ਦੇਸੀ ਪੁਣੇ ਚ ਆ ਜਾਈਏ ਤੇ ਦੇਸੀ ਪੁਣੇ ਦੇ ਨਾਲ ਜਿਹੜਾ ਆਪਾਂ ਪਹਿਲੇ ਕੰਮ ਕਰਦੇ ਹੁੰਦੇ ਸੀ ਆਪ ਤਿਆਰ ਕਰਕੇ A to Z ਸਾਰਾ ਸਮਾਨ ਸੱਲਾ ਇਸਤੇਮਾਲ ਕਰਕੇ, ਉਹ ਦੁਬਾਰਾ ਤੋਂ ਕੱਲ ਤੋਂ ਸ਼ੁਰੂ ਕਰਿਆ ਕਰਾਂਗੇ। ਤੇ ਪਲੀਜ਼ ਬਣਿਆ ਰਹਾ ਕਰੋ ਵਲੋਗਾਂ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਜਿਹੜੀ ਸੜਕ ਹੈ ਜੀ, ਇਹ ਪਤਾ ਨਹੀਂ ਕਿਹੜੇ ਪਿੰਡ ਨੂੰ ਜਾਂਦੀ ਹੈ, ਪਰ ਕਿਤੇ ਤਾਂ ਜਾਂਦੀ ਹੋਏਗੀ। ਤੇ ਇਹ ਜਿਹੜਾ ਮੇਨ ਹਾਈਵੇ NH 19 ਕਲਕੱਤੇ ਵਾਲਾ ਹਾਈਵੇ ਹੈ ਇਹ। ਤੇ ਰਾਤ ਦਾ ਟਿਕਾਣਾ ਇਹ ਬਣਿਆ ਸੀਗਾ। ਖਾਣ ਪੀਣ ਦਾ ਅਰੇਂਜਮੈਂਟ ਕਰਦੇ ਆ, ਦੁੱਧ ਦੁੱਧ ਲੈ ਕੇ ਆਨੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਆਪਣਾ ਕੀ ਸਿਸਟਮ ਬਣਦਾ ਹੈ। ਤੇ ਅੱਜ ਦਾ ਵਲੋਗ ਜਿਹੜਾ ਹੈਗਾ ਐਦਾਂ ਹੀ ਆਪਾਂ ਸਮਾਪਤੀ ਕਰ ਰਹੇ ਆ, ਕੁਝ ਵੀ ਬੋਲ ਤੋਲ ਕੇ। ਬਾਹਲਾ ਚਮਕਦਾ ਪਿਆ ਜੀ ਇਹ ਚਮਖਿਆ ਵਾਂਗ, ਜਿਵੇਂ ਰਾਤੀ ਜੁਗਨੂ ਟਾਚਾ ਮਾਰਦੇ ਆ, ਇਹ ਵੀ ਉਦਾਂ ਹੀ ਮਾਰ ਰਿਹਾ ਜੀ। ਤੇ ਅੱਜ ਦਾ ਜਿਹੜਾ ਸਟੇ ਹੈਗਾ ਫਿਰ ਆਪਾਂ ਹੁਣ ਇੱਧਰ ਹੀ ਕਰ ਰਹੇ ਹਾਂ। ਪਹਿਲਾਂ ਉਧਰਲੇ ਪਾਸੇ ਜਾ ਰਹੇ ਸੀਗੇ, ਹੁਣ ਇੱਧਰਲੇ ਪਾਸੇ ਹੈਗੇ ਆ। ਉਧਰ ਜਿਹੜੀ ਹੈਗੀ ਗੱਲਬਾਤ ਜੀ ਬਣੀ ਨਹੀਂ, ਥੋੜਾ ਜਿਹਾ ਨਾ ਹੋਰ ਹਿਸਾਬ ਦਾ ਸਿਸਟਮ ਸੀਗਾ, ਥੋੜੇ ਸਮੈਕੀਏ ਜਿਹੇ ਬੈਠੇ ਹੋਏ ਸੀਗੇ ਤੇ ਆਪਣਾ ਇਹ ਏਰੀਆ ਵੀ ਇੰਨਾ ਖਾਸ ਸੁਥਰਾ ਜਿਹਾ ਹੈਗਾ ਨਹੀਂ, ਤੇ ਤਾਂ ਕਰਕੇ ਫਿਰ ਇੱਥੇ ਹੀ ਆ ਕੇ ਬਹਿ ਜਾਂਗੇ ਅੱਜ। ਬਾਕੀ ਆਪਾਂ ਇਹਨਾਂ ਨਾਲ ਗੱਲ ਕਰੀ ਸੀ, ਇਹਨਾਂ ਨੇ ਜਿਹੜਾ ਹੈਗਾ ਆਪਾਂ ਨੂੰ ਕਹਿੰਦੇ ਕਿ ਬਾਹਰ ਪੈ ਜਾਓ ਤੁਸੀਂ ਆਰਾਮ ਨਾਲ, ਤੇ ਅੰਦਰ ਜਿਹੜਾ ਹੈਗਾ ਇਹ ਆਪਾਂ ਬੰਦ ਕਰ ਜਾਂਦੇ ਆ। ਅੰਦਰ ਥੋੜਾ ਜਿਹਾ ਆਪਾਂ ਨਹੀਂ ਪਾ ਸਕਦੇ, ਇਹਨਾਂ ਦੀ ਕੋਈ ਪਰਸਨਲ ਰੀਜ਼ਨ ਹੋਣੇ ਨੇ, ਤਾਂ ਕਰਕੇ ਫਿਰ ਜਿਹੜਾ ਆਪਾਂ ਨੂੰ ਇਹਨਾਂ ਨੇ ਬਾਹਰ ਜੀ ਥਾਂ ਦੇ ਦਿੱਤੀ, ਕਹਿੰਦੇ ਆਰਾਮ ਨਾਲ ਇੱਥੇ ਪਏ ਰਹੋ, ਜਿੰਨਾ ਮਰਜ਼ੀ ਚਿਰ ਪਏ ਰਹੋ। ਸਵੇਰੇ ਅਸੀਂ ਆਰਾਮ ਨਾਲ ਦੁਕਾਨ ਖੋਲ੍ਹਦੇ ਹਾਂ ਤੇ ਆਰਾਮ ਨਾਲ ਤੁਸੀਂ ਇੱਥੇ ਜਿੰਨਾ ਚਿਰ ਮਰਜ਼ੀ ਪਏ ਰਹਿਣਾ। ਇਹ ਆਪਣਾ ਰੋਡ NH 19 ਜਿਹੜਾ ਪ੍ਰਯਾਗਰਾਜ ਜਾਂਦਾ ਹੈ, ਇੱਥੋਂ ਦੀ 150 ਕਿਲੋਮੀਟਰ ਰਹਿ ਗਿਆ ਪ੍ਰਯਾਗਰਾਜ ਜੀ, ਇਲਾਹਾਬਾਦ। ਤੇ ਹੋਰ ਜਿਹੜੀ ਗੱਲ ਹੋਈ ਹੈ, ਆਪਾਂ ਥਾਣੇ ਵਾਲੇ ਇੱਥੇ ਆਏ ਸੀਗੇ ਆਪਣੇ ਜਿਹੜੇ ਉਹ ਹੁੰਦੇ ਪੁਲਿਸ ਵਾਲੇ, ਉਹ ਕਹਿੰਦੇ ਕਿ ਆਪਣਾ ਪ੍ਰਯਾਗਰਾਜ ਜਿਹੜੀ ਹੈਗੀ ਬਾੜ ਆਈ ਹੋਈ ਹੈ ਤੇ ਉੱਥੇ ਜਾਣਾ ਜਿਹੜਾ ਹੈਗਾ ਥੋੜਾ ਜਿਹਾ ਔਖਾ ਹੋਊਗਾ ਤੇ ਤੁਸੀਂ ਉਹ ਰਾਹ ਨਾ ਫੜਿਓ, ਰੋਡ ਟੁੱਟੇ ਹੋਏ ਨੇ। ਤਾਂ ਕਰਕੇ ਆਪਾਂ ਫਿਰ ਥੋੜਾ ਜਿਹਾ ਪਲਾਨ ਦੇਖਦੇ ਹਾਂ ਸਵੇਰੇ ਕੀ ਹਿਸਾਬ ਕਿਤਾਬ ਬਣਦਾ ਹੈਗਾ, ਫਿਰ ਉਸ ਤੋਂ ਬਾਅਦ ਆਪਾਂ ਰੂਟ ਮੈਪ ਬਣਾਵਾਂਗੇ ਕਿ ਨਹੀਂ? ਹਾਂ, ਠੀਕ ਹੈ ਹਰਪਾਲ।
ਇਸ ਟਾਈਮ ਸਵੇਰੇ ਸਵੇਰੇ 4:30 ਵਜੇ ਦਾ ਹੋਇਆ ਪਿਆ ਤੇ ਮੈਨੂੰ ਉੱਠੇ ਨੂੰ ਤਕਰੀਬਨ ਪੌਣਾ ਘੰਟਾ ਹੋ ਗਿਆ। ਨੀਂਦ ਇੰਨੀ ਕੁ ਦੇਰ ਆਈ ਹੈ, ਜਿਹੜੀ ਵੀ ਨੀਂਦ ਆਈ ਹੈ ਇੰਨਾ ਕੁ ਚਿਰ ਹੀ ਆਈ ਹੈ ਬਸ। ਇਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਹੁਣ ਸਰੀਰ ਬਿਲਕੁਲ ਕਾਇਮ ਹੋ ਗਿਆ, ਬਿਲਕੁਲ ਫਿੱਟ ਹੈਗੇ ਆ ਤੇ ਮਾਲਾ ਕਰ ਰਹੇ ਆ ਸਵੇਰੇ ਸਵੇਰੇ। ਇਹ ਟਾਈਮ ਜਿਹੜਾ ਹੁੰਦਾ ਸਭ ਤੋਂ ਬੈਸਟ ਹੁੰਦਾ ਹੈਗਾ ਆਪਣੇ ਆਪ ਨੂੰ ਦੇਣ ਦਾ ਤੇ ਆਪਣੇ ਆਪ ਨਾਲ ਗੱਲ ਕਰਨ ਦਾ ਤੇ ਸੈਲਫ ਜਿਹੜੀ ਹੈਗੀ ਡਿਸਕਵਰੀ ਕਰਨ ਦਾ। ਇਦਾਂ ਹੀ ਹੈ ਜਿਹੜੀ ਆਪਣੇ ਆਪ ਨੂੰ ਆਪਣਾ ਪਹਿਚਾਨਿਆ ਜਾ ਸਕਦਾ ਹੈਗਾ। ਤੇ ਸਵੇਰੇ ਸਵੇਰੇ ਮੇਰਾ ਤਾਂ ਇਹ ਮੰਨਣਾ ਹੈ ਜੀ, ਮਾਲਾ ਜ਼ਰੂਰ ਕਰੋ। ਤੇ ਆਪਾਂ ਮਾਲਾ ਡੇਲੀ ਕਰਦੇ ਹਾਂ, 16 ਮਾਲਾ ਹੈਲਪ ਕਰਦੀ ਹੈ ਜੀ ਆਪਣੇ ਆਪ ਨੂੰ ਚੇਂਜ ਕਰਨ ਵਾਸਤੇ। ਲਾਈਫ ਦੇ ਵਿੱਚ ਬਹੁਤ ਚੇਂਜਸ ਆਉਂਦੇ ਨੇ ਜੀ। ਤੇ ਦੂਜਾ ਕਾਰਨ ਆਪਣਾ ਇਹ ਹੈ ਜੀ ਕਿ ਆਪਾਂ ਆਪਣੇ ਆਪ ਨੂੰ ਪਹਿਚਾਣ ਪਾਉਂਦੇ ਹਾਂ ਜੀ ਪਰਮਾਤਮਾ ਨਾਲ ਜੁੜ ਕੇ। ਤੇ ਇਸ ਟਾਈਮ ਥੋੜ੍ਹੀ ਜਿਹੀ ਮਾਲਾ ਰੋਕਤੀ ਹੈ ਜੀ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ, ਪਰ ਹੁਣ ਜਿਹੜੀ ਹੈਗੀ ਆਪਾਂ ਆਪਣੇ ਵਲੋਗ ਨੂੰ ਸਮਾਪਤੀ ਵੱਲ ਲੈ ਕੇ ਜਾਂਦੇ ਹਾਂ ਤੇ ਸਮਾਪਤੀ ਕਰਕੇ ਆਪਾਂ ਜਿਹੜਾ ਹੈਗਾ ਕੱਲ੍ਹ ਦਾ ਵਲੋਗ ਦੁਬਾਰਾ ਸਟਾਰਟ ਕਰਾਂਗੇ। ਤੇ ਬਸ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਦਾਂ ਹੀ ਇੱਕ ਹੋਰ ਨਵੀਂ ਜਰਨੀ, ਇੱਕ ਹੋਰ ਨਵੇਂ ਫਰੈਸ਼ ਐਪੀਸੋਡ ਦੇ ਵਿੱਚ ਆਲ ਇੰਡੀਆ ਜਰਨੀ ਦੇ। ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ।